ਮਾਨਜੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ ਪੰਜਾਬ ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ 5 ਕਰੋੜ ਰੁਪਏ ਜਿਹੜੇ ਦੇ ਦਿੱਤੇ ਜਾਣਗੇ ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇਨਸਟਾਲਮੈਂਟ ਆ ਫਸਟ ਕਿਸ਼ ਜਿਹੜੀ ਆ 213 ਕਰੋੜ ਰੁਪਏ ਦੀ ਉਹ ਵੱਖ-ਵੱਖ ਪੰਚਾਇਤਾਂ ਨੂੰ ਵੱਖ-ਵੱਖ ਅਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ ਜਿਹੜਿਆ ਰეკਮੈਂਡੇਸ਼ਨਸ ਥੱਲੇ ਆਂ ਜਾਂ ਸੀ ਅਸੀਂ ਕਮੇਟੀਆਂ ਬਣਾਇਆਂ ਜਾਂ ਸੀ ਥੱਲੇ ਜਿਹੜੇ ਐਮਐਲਏ ਸਹਿਬਾਨ ਸੀ ਉਹ ਉਹਦੇ ਬਾਅਦ ਡੀਡੀਪੀਓ ਬੀਡੀਪੀਓ ਬੀਡੀਪੀਓ ਡੀਡੀਪੀਓ ਐਡੀਸੀ ਸਹਿਬਾਨ ਡੀਸੀ ਸਹਿਬਾਨ ਫਿਰ ਮੰਤਰੀ ਸਹਿਬਾਨ ਉਸ ਲੈਵਲ ਤੱਕ ਜਿਹੜੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ ਤਾਂ ਕਿ ਕਿਤੇ ਦਰਵਰਤੋਂ ਨਾ ਹੋਵੇ ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ 13 200 213 ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਜਾਰੀ ਕੀਤੀ ਆ ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾਗਾ ਬਹੁਤ-ਬਹੁਤ ਮੁਬਾਰਕਾਂ ਔਰ ਇਸ ਤੋਂ ਥੋੜੇ ਦਿਨ ਪਹਿਲਾਂ ਵੀ ਤੁਹਾਨੂੰ ਪਤਾਗਾ ਪੰਜਾਬ ਜਾਣਦਾਗਾ ਕਿ ਲਾਸਟ ਵੀਕ ਵਿੱਚ ਲਾਸਟ ਹਫਤੇ ਵੀ 334 ਕਰੋੜ ਰੁਪਏ ਆ 334 ਕਰੋੜ ਰੁਪਏ ਜਿਹੜਾ ਉਹ ਪੰਜਾਬ ਦੀਆਂ ਪੰਚਾਇਤਾਂ ਨੂੰ ਪੰਜਾਬ ਦੀਆਂ ਜ਼ਿਲ੍ਹਾ ਪ੍ਰੀਸ਼ਦ ਨੂੰ ਪੰਜਾਬ ਦੀਆਂ ਪੰਚਾਇਤ ਸਮਤੀ ਨੂੰ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ ਤੇ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਰ ਜਿਆਗਾ ਕਿ ਪੰਜਾਬ ਜਿਹੜਾ ਰੰਗਲਾ ਪੰਜਾਬ ਬਣੂਗਾ ਬਿਲਕੁਲ ਉਹਦੇ ਵੱਲ ਸਾਡੇ ਕਦਮ ਲਗਾਤਾਰ ਵੱਧ ਰਹੇ ਨੇ ਅਸੀਂ ਪਿੰਡਾਂ ਦਾ ਸ਼ਹਿਰਾਂ ਦਾ ਲਗਾਤਾਰ ਸਮਾਨਾਂਤਰ ਵਿਕਾਸ ਜਿਹੜਾ ਉਹ ਕਰ ਰਹੇ ਆਗੇ ਕਿਸੇ ਵੀ ਪਿੰਡ ਤੋਂ ਅਸੀਂ ਦੂਰਾਂ ਨਹੀਂ ਰਹਿਣ ਦੇਵਾਂਗੇ ਇਹ ਲਗਭਗ 3000 ਤੋਂ ਉੱਪਰ ਸਟੇਡੀਅਮ ਪੰਜਾਬ ਤੋਂ ਬਣ ਰਹੇ ਨੇਗੇ ਤਾਂ ਕਿ ਸਾਡੀ ਜਵਾਨੀ ਜਿਹੜੀ ਆ ਉਹ ਉਹਨਾਂ ਸਟੇਡੀਅਮ ਦੇ ਰਾਹੀਂ ਏਸ਼ੀਆ ਤੱਕ ਉਹਨਾਂ ਸਟੇਡੀਅਮ ਦੇ ਰਾਹੀਂ 올림픽ਸ ਤੱਕ ਉਹਨਾਂ ਦੇ ਕਦਮ ਜਿਹੜੇ ਵਧਣ ਉਹਦੇ ਲਈ ਪੰਜਾਬ ਸਰਕਾਰ ਲੱਗੀ ਹੋਈ ਹੈਗੀ ਸੋ ਮੇਰਾ ਕਹਿਣ ਦਾ ਭਾਵ ਆ ਜਿਹੜਾ ਅਸੀਂ 213 ਕਰੋੜ ਰੁਪਏ ਜਾਰੀ ਕੀਤਾਗਾ ਇਹ ਪਿੰਡਾਂ ਦਾ ਜਿਹੜਾ ਮੁੱਢਲਾ ਵਿਕਾਸ ਹੁੰਦਾਗਾ ਛੋਟੇ ਛੋਟੇ ਕੰਮ ਹੁੰਦੇ ਨੇ ਉਹਨਾਂ ਲਈ ਜਾਰੀ ਕੀਤਾਗਾ ਸੋ ਇਸ ਤੋਂ ਬਿਨਾ ਪੰਜਾਬ ਚ ਪੂਰਾ ਪੰਜਾਬ ਜਾਣਦਾਗਾ ਕਿ 19000 ਕਿਲੋਮੀਟਰ ਜਿਹੜੀਆਂ ਸੜਕਾਂ ਨੇਗੀਆਂ ਉਹ ਪੰਜਾਬ ਚ ਬਣ ਰਹੀਆਂ ਨੇਗੀਆਂ ਸੋ ਲਗਾਤਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਪੰਜਾਬ ਜਿਹੜਾ ਅੱਗੇ ਵਧ ਰਿਹਾਗਾ